ਡੈਡੀ।
ਓ ਯਾਰ, ਮੈਂ ਚਲਾਉਂਦਾ ਮੋਟਰਸਾਈਕਲ, ਮੈਨੂੰ ਪਤਾ ਭੇਜ ਆ ਉਹਦੇ ਵਿੱਚ ਪੈ ਚਲੇ ਟਾਇਰ।
ਯਾਰ, ਉਤਰਨ ਲੱਗੀ, ਡੈਡੀ ਨੇ ਰੋਕੀ ਨਹੀਂ। ਡੈਡੀ ਮੈਂ ਡੈਡੀ ਦੇ ਪਾਸ ਮਿੰਟ।
Hello hello.
Hello.
ਇੱਕ ਮਿੰਟ ਰੁਕ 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 ਜਾ, ਰੁਕ ਜਾ ਸੰਦੀਪ।
ਹਾਂਜੀ।
ਡੈਡੀ ਨਾ ਅੱਜ ਜੋਤ ਨੂੰ ਨਾਲ ਲੈ ਕੇ ਚੱਲੇ ਆ। ਸਾਨੂੰ ਸਭ ਕੁਝ ਮਿਲ ਜਾਣਾ ਵਾ। ਨਾਲੇ ਨਾ ਮਾਸੀ ਨੇ ਸਭ ਕੁਝ ਸਾਫ਼ ਕਰਤਾ ਵਾ ਵੀ ਪੈਲੀ ਲੈ ਦਿੰਦੇ ਉਹ ਪੈਸਿਆਂ ਦੀ। ਇੱਕ ਵਾਰੀ ਪੈਸੇ, ਉਹ ਪੈਸੇ ਨਹੀਂ।
ਵੇਖਾਂ ਭਲਾ।
ਤੇ ਮੈਨੂੰ ਦੱਸ ਦਿੰਦੀ।
ਨਹੀਂ ਨਹੀਂ ਦੀਦੀ, ਮੈਂ ਕੀ ਕਰਨਾ ਸੀ ਵਿਹਲੀ ਨੇ ਘਰ। ਦੀਦੀ, ਦੀਦੀ, ਮੈਂ ਕੀ ਕਰਨਾ ਸੀ ਵਿਹਲੀ ਨੇ।
ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਵੀ ਗੱਲ ਦੀ, ਠੀਕ ਹੈ?
ਹਾਂਜੀ ਦੀਦੀ।
ਤੇ ਝਿਜਕਿਆ ਨਾ ਕਰ, ਆਪਣਾ ਹੀ ਘਰ ਵਾ ਤੇਰਾ।
ਹਾਂਜੀ।
ਜਿੱਦਾਂ ਦੀ ਮੈਂ ਵਾ ਨਾ, ਉਦਾਂ ਦੀ ਤੂੰ ਆ।
ਹਾਂਜੀ, ਉਦਾਂ ਦੀ ਆ ਤੇ ਠੀਕ ਆ। ਗਾਂ ਕਿੰਨੇ ਕੰਮ ਆ ਤੇ ਕਿੰਨੀਆਂ ਲੋੜਾਂ ਵਾ, ਕਿਤੋਂ ਨਾ ਕਿਤੋਂ ਤੇ ਪੂਰੀਆਂ ਕਰਨੀਆਂ ਹੀ ਪੈਣੀਆਂ।
ਅੱਜ ਕੱਲ ਤਾਂ ਮਹਿੰਗਾਈ ਬੜੀ ਆ। ਜੋਤ, ਤੈਨੂੰ ਤੇ ਪਤਾ ਹੀ ਆ ਅੱਜ ਕੱਲ ਮਹਿੰਗਾਈ ਕਿੰਨੀ ਆ।
ਹਾਂਜੀ ਦੀਦੀ।
ਫਿਰ ਤੁਹਾਡੇ ਹੱਥ ਕੁਛ ਨਹੀਂ ਲੱਗਣਾ। ਤੇ ਨਾਲੇ ਹੀ ਪੁੱਤ ਨੂੰ ਕਿੱਦਾਂ ਭਰਤੀ ਕਰਵਾਇਆ ਉਹ ਤੇ ਸਾਨੂੰ ਪਤਾ, ਤੇ ਪੁੱਤ ਸਾਡਾ ਘਰੋਂ ਚਲ ਗਿਆ, ਇਹਦਾ ਕੀ ਗਿਆ ਵਾ?
ਉਹਦਾ ਵੀ ਤਾਂ ਬੰਦਾ।
ਕੀ ਕੀਤਾ ਵੀ ਉਹ ਸੀਨ ਕਰਨ ਦੇ ਕਿੱਥੋਂ ਹੀ ਮੈਨੂੰ ਚੇਤਾ ਭੁੱਲ। ਇਹ ਤਾਂ ਸਭ ਨਾ ਕਹਿਣ ਦੀਆਂ ਗੱਲਾਂ ਵਾ, ਜਿੰਨੇ ਪੈਸੇ ਉਹਨੂੰ ਮਿਲ ਜਾਣੇ ਆ, ਧੀ ਪੁੱਤ ਪਾਲਣਾ ਉਹਦੇ ਵਾਸਤੇ ਔਖਾ ਵਾ? ਲੈ ਜੂਗੀ ਪੇਕੇ।
ਰਮਨ ਪੇਕੇ ਬਹੁਤਾ।
ਇਹ ਤਾਂ ਸਭ ਨਾ ਕਹਿਣ ਦੀਆਂ ਗੱਲਾਂ ਵਾ, ਜਦੋਂ ਇੰਨੇ ਪੈਸੇ ਉਹਨੂੰ ਮਿਲ ਗਏ ਤੇ ਬੱਚਾ ਪਾਲਣਾ ਸੌਖਾ ਵਾ? ਉਹ ਨਹੀਂ ਯਾਰ, ਹੁਣ ਤੇ ਆਪਣੇ ਘਰ ਮੈਂ ਕਹਿਣ ਡਈ ਆ ਵੀ ਲੈ ਆਓ, ਜੇ ਭਰਾ ਵਰਤੂਗਾ ਫਿਰ ਚੰਗੇ ਰਹੋਗੇ।
ਉਹ ਰਮਨ, ਇਹ ਤਾਂ ਤੇਰੀ ਸਮਝਦਾਰੀ ਆ। ਨਹੀਂ ਯਾਰ, ਗੱਲ ਤਾਂ ਸਮਝ।
ਤੁਸੀਂ ਬੜੇ ਸਿਆਣੇ ਬਣਦੇ, ਮੈਨੂੰ ਸਾਰਾ ਪਤਾ ਵਾ ਵੀ ਉਹਦੇ ਦਿਮਾਗ ਵਿੱਚ ਕੀ ਗੱਲ ਚੱਲਣ ਡਈ ਤੇ ਕੀ ਕਰਨਾ ਉਹਨੇ।
ਚੱਲ, ਤੇਰੇ ਦਿਮਾਗ 'ਚ ਚੱਲਦੀਆਂ ਰਹਿਣੀਆਂ ਇਹ ਗੱਲਾਂ।
ਹੁਣ ਉਹਨੂੰ ਸੁਣਾਓ ਚੰਗਾ, ਚੁੱਪ ਕਰਕੇ ਜਾਓਗਾ।
ਚਲਿਏ ਜੋਤ ਪੁੱਤ। ਹਾਂਜੀ। ਆ ਜਾ ਜੋਤ ਪੁੱਤ ਫਿਰ।
ਜੋਤ, ਅਸੀਂ ਤੇ ਭੋਲੇ ਆ, ਕਦੀ ਇਹਨਾਂ ਚੱਕਰਾਂ 'ਚ ਪਏ ਹੀ ਨਹੀਂ ਪੁੱਤ। ਹੁਣ ਕੀ ਕਰਨਾ, ਜਦੋਂ ਪੁੱਤ ਚਲ ਗਿਆ ਫਿਰ ਦਰ ਦਰ ਦੀਆਂ ਠੋਕਰਾਂ ਖਾਣੀਆਂ, ਠੋਕਰਾਂ।
ਚੰਗਾ ਕੰਮ ਹੀ ਕਰਾਂਗੇ।
ਮੈਨੂੰ ਇਹ ਆ ਵੀ ਪੈਲੀ ਦਾ ਨਾਂ ਲੈ ਕੇ ਤੇ ਜਿਹੜੇ ਪੈਸੇ ਆ ਉਹ ਇੱਕ ਵਾਰ ਤੇਰੇ ਪਿਓ ਦੇ ਨਾਂ ਹੋ ਜਾਣ ਤੇ ਚੱਲ ਫਿਰ।
ਭਾਵੇਂ ਪੈਲੀ ਲਈਏ ਮੰਮੀ, ਚਾਹੇ ਪੈਲੀ ਲਈਏ, ਆਪਾਂ ਡੈਡੀ ਦੇ ਨਾਂ ਕਰਵਾ ਦੇਣੀ ਆ। ਮਾਸੀ ਕਹਿਣ ਤੇ ਡੇ ਸੀ ਵੀ ਦ- ਆਪਣੇ ਨਾਲ ਉਹ।
ਹੋਰ ਪੁੱਤ, ਹੋ ਗਏ ਨਾ ਸਾਰੇ ਕੰਮ? ਜੋਤ ਪੁੱਤ, ਹੋ ਗਏ ਸਾਰੇ ਕੰਮ ਫਿਰ? ਆਜੋ।
ਕਦਾ ਸਾ?
ਸਾਈਨਾ ਸੁਨਾ ਦਾ ਕੰਮ ਸਾਰਾ ਮੁੱਕ ਗਿਆ ਵਾ?
ਆਹੋ, ਉਹ ਕਰਾ ਲਏ ਉਹਨਾਂ ਨੇ।
ਤੇ ਕਿੰਨੇ ਕੁ ਦਿਨਾਂ ਤੱਕ ਕਹਿੰਦੇ ਪੈ ਜਾਣਗੇ?
ਉਹ ਕਹਿੰਦੇ ਸੀ ਪੰਦਰਾਂ ਕੁ ਦਿਨਾਂ ਤੱਕ ਮਾਰਿਓ ਚੱਕਰ ਦੇ।
ਤੂੰ ਉੱਥੇ ਬੈਂਕਾਂ 'ਚ ਧੱਕੇ ਖਾਂਦੀ ਚੰਗੀ ਲੱਗਦੀ ਆ? ਜਦੋਂ ਜ਼ਮੀਨ ਲਵਾਂਗੇ, ਡੈਡੀ ਤੇਰੇ ਆਪਣੇ ਅਕਾਊਂਟ 'ਚ ਕਢਾਉਣਗੇ ਤਾਂ ਉਹਨਾਂ ਨੂੰ ਅਗਲਿਆਂ ਨੂੰ ਫੜਾ ਦੇਣਗੇ ਪੈਸੇ।
ਤੂੰ ਪਹਿਲੇ ਉਹਦੇ ਨਾਲ ਗੱਲ ਕਰ ਲਈ, ਮੈਂ ਨਹੀਂ ਇਹ ਕੰਮ ਕਰ ਸਕਦਾ।
ਤੁਸੀਂ ਸਾਰੀ ਉਮਰ ਇਦਾਂ ਹੀ ਕੱਢਦੇ ਹੋ।
Two one.
ਅੱਗੇ ਕਿਹੜੀ ਤੁਸੀਂ ਕਦੀ ਮੇਰੀ ਗੱਲ ਮੰਨੀ ਆ? ਅੱਗੇ ਵੀ ਮਰਜ਼ੀਆਂ ਆਪਣੀਆਂ ਕਰਦੇ ਸੀ ਤੇ ਹੁਣ ਵੀ ਆਪਣੀਆਂ ਹੀ ਮਰਜ਼ੀਆਂ ਕਰਨੀਆਂ ਵਾ।
ਰਮਨ, ਤੈਨੂੰ ਨਾ ਲਾਲਚ ਨੇ ਮਾਰ ਦੇਣਾ, ਵੇਖ ਲਈ।
ਕਾਹਦਾ ਲਾਲਚ ਵਾ?
ਪੈਸੇ ਦਾ।
ਜੇ ਉਹ ਲੈ ਕਾਹਦਾ ਲਾਲਚ ਵਾ? ਜੇ ਉਹ ਪੈਸੇ ਲੈ ਕੇ ਚਲ ਗਈ, ਫੇਰ ਠੰਡ ਪੈ ਜੂ ਤੁਹਾਨੂੰ।
ਵੇਖਾਂ ਹਾਂ ਕਿਤੇ ਕਿੱਦੇ ਹੈਗੇ ਆ। ਮੰਮੀ ਹੁਣਾਂ ਨੂੰ ਖੁਸ਼ੀ ਵਾਲੀ ਕੋਈ ਗੱਲ ਦੱਸ ਦਿਓ।
ਕੀ ਕਹਿੰਦੇ?
ਤੇ ਪਿੱਛੋਂ ਬਣਾ ਲਓ ਨਾ ਥੋੜਾ।
ਜੋਤ, ਤੁਸੀਂ ਇੱਥੇ ਖਲੋਏ ਨਾ ਵਾ।
ਕੀ ਕਰਮ ਨਾ, ਮੈਨੂੰ ਤੇ ਨਹੀਂ ਸਮਝ ਲੱਗਦੀ।
ਮੰਮੀ ਹੁਣ
ਰਹਿਣਾ ਤੁਹਾਡੇ ਲਾਗੇ।
ਚਪੇੜ ਮਾਰੋ ਤੈਨੂੰ।
ਚਲੋ ਚਲੋ ਚਲ।
ਚੱਲ।
ਚਲੋ। ਮੰਮੀ ਹੁਣਾਂ ਨੂੰ ਕੋਈ ਗੱਲ ਕਹਿ ਦੋ ਸਹੀ, ਇਹਨਾਂ ਕੋਲ ਤੇ ਸਾਡੀ ਖੁਸ਼ੀ ਵੀ ਨਹੀਂ ਵੇਖੀ ਜਾਂਦੀ।
Two one.
ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਠੀਕ ਲੱਗਦਾ ਉਦਾਂ ਹੀ ਕਰ ਲਓ। ਉਦਾਂ ਵੀ ਡਿਆ ਸੀ ਨਿੱਕਾ ਨਿੱਕਾ ਜਿਹਾ ਕਹਿਣ, ਮੰਮਾ ਐਤਕੀ ਮੈਂ ਤੂੰ ਸਾਰਾ ਕਰ।
ਨਿਕਾ ਨਿਕਾ ਨਿਕਾ।
Two one.
ਚਲੋ ਕੋਈ ਗੱਲ ਨਹੀਂ। ਡੈਡੀ।
ਓ ਯਾਰ, ਮੈਂ ਚਲਾਉਂਦਾ ਮੋਟਰਸਾਈਕਲ, ਮੈਨੂੰ ਉਹਦਾ ਭੇਜ ਆ, ਉਹਦੇ ਵਿੱਚ ਪੈ ਚਲੇ ਟਾਇਰ।
ਯਾਰ ਉਤਰਨ ਲੱਗੀ, ਡੈਡੀ ਨੇ ਰੋਕੀ ਨਹੀਂ। ਡੈਡੀ ਮੈਂ ਡੈਡੀ ਦੇ ਪਾਸ ਬੈਠ।
Hello hello.
Hello.
ਇੱਕ ਮਿੰਟ ਰੁਕ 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 ਜਾ, ਰੁਕ ਜਾ। ਸੰਦੀਪ।
ਹਾਂਜੀ।
ਡੈਡੀ ਨਾ ਅੱਜ ਜੋਤ ਨੂੰ ਨਾਲ ਲੈ ਕੇ ਚੱਲੇ ਆ।
Two one.
ਸਾਨੂੰ ਸਭ ਕੁਝ ਮਿਲ ਜਾਣਾ ਵਾ। ਨਾਲੇ ਨਾ ਮਾਸੀ ਨੇ ਸਭ ਕੁਝ ਸਾਫ਼ ਕਰਤਾ ਵਾ ਵੀ ਪੈਲੀ ਲੈ ਦਿੰਦੇ ਉਹ ਪੈਸਿਆਂ ਦੀ। ਇੱਕ ਵਾਰੀ ਪੈਸੇ, ਉਹ ਪੈਸੇ ਨਹੀਂ।
ਵੇਖਾਂ ਭਲਾ।
ਤੇ ਮੈਨੂੰ ਦੱਸ ਦਿੰਦੀ।
ਨਹੀਂ ਨਹੀਂ ਦੀਦੀ, ਮੈਂ ਕੀ ਕਰਨਾ ਸੀ ਵਿਹਲੀ ਨੇ ਘਰ।
Two one.
ਦੀਦੀ।
Two one.
ਦੀਦੀ, ਮੈਂ ਕੀ ਕਰਨਾ ਸੀ ਵਿਹਲੀ ਨੇ।
ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਵੀ ਗੱਲ ਦੀ, ਠੀਕ ਆ?
ਹਾਂਜੀ ਦੀਦੀ।
ਤੇ ਝਿਜਕਿਆ ਨਾ ਕਰ, ਆਪਣਾ ਹੀ ਘਰ ਵਾ ਤੇਰਾ।
ਹਾਂਜੀ।
ਜਿੱਦਾਂ ਦੀ ਮੈਂ ਵਾ ਨਾ, ਉਦਾਂ ਦੀ ਤੂੰ ਆ।
ਹਾਂਜੀ, ਉਦਾਂ ਦੀ ਆ ਤੇ ਠੀਕ ਆ। ਗਾਂਹ ਕਿੰਨੇ ਕੰਮ ਆ ਤੇ ਕਿੰਨੀਆਂ ਲੋੜਾਂ ਵਾ, ਕਿਤੋਂ ਨਾ ਕਿਤੋਂ ਤੇ ਪੂਰੀਆਂ ਕਰਨੀਆਂ ਹੀ ਪੈਣੀਆਂ।
ਅੱਜ ਕੱਲ ਤਾਂ ਮਹਿੰਗਾਈ ਬੜੀ ਆ।
Two one.
ਜੋਤ, ਤੈਨੂੰ ਤੇ ਪਤਾ ਹੀ ਆ ਅੱਜ ਕੱਲ ਮਹਿੰਗਾਈ ਕਿੰਨੀ ਆ।
ਹਾਂਜੀ ਦੀਦੀ।
ਫੇਰ ਤੁਹਾਡੇ ਹੱਥ ਕੁਛ ਨਹੀਂ ਲੱਗਣਾ। ਤੇ ਨਾਲੇ ਹੀ ਪੁੱਤ ਨੂੰ ਕਿੱਦਾਂ ਭਰਤੀ ਕਰਵਾਇਆ ਉਹ ਤੇ ਸਾਨੂੰ ਪਤਾ, ਤੇ ਪੁੱਤ ਸਾਡਾ ਘਰੋਂ ਚਲ ਗਿਆ, ਇਹਦਾ ਕੀ ਗਿਆ ਵਾ?
ਉਹਦਾ ਵੀ ਤਾਂ ਬੰਦਾ।
ਕੀ ਕੀਤਾ ਵੀ ਉਹ ਸੀਨ ਕਰਨ ਦੇ ਕਿੱਥੋਂ ਹੀ ਮੈਨੂੰ ਚੇਤਾ ਭੁੱਲ।
Two one.
ਇਹ ਤਾਂ ਸਭ ਨਾ ਕਹਿਣ ਦੀਆਂ ਗੱਲਾਂ ਵਾ। ਜਿੰਨੇ ਪੈਸੇ ਉਹਨੂੰ ਮਿਲ ਜਾਣੇ ਆ, ਧੀ ਪੁੱਤ ਪਾਲਣਾ ਉਹਦੇ ਵਾਸਤੇ ਔਖਾ ਵਾ? ਲੈ ਜੂਗੀ ਪੇਕੇ।
ਰਮਨ ਪੇਕੇ ਬਹੁਤਾ।
Two one.
ਇਹ ਤਾਂ ਸਭ ਨਾ ਕਹਿਣ ਦੀਆਂ ਗੱਲਾਂ ਵਾ, ਜਦੋਂ ਇੰਨੇ ਪੈਸੇ ਉਹਨੂੰ ਮਿਲ ਗਏ ਤੇ ਬੱਚਾ ਪਾਲਣਾ ਸੌਖਾ ਵਾ? ਉਹ ਨਹੀਂ ਯਾਰ, ਹੁਣ ਤੇ ਆਪਣੇ ਘਰ ਮੈਂ ਕਹਿਣ ਡਈ ਆ ਵੀ ਲੈ ਆਓ, ਜੇ ਭਰਾ ਵਰਤੂਗਾ ਫੇਰ ਚੰਗੇ ਰਹੋਗੇ।
ਉਹ ਰਮਨ, ਇਹ ਤਾਂ ਤੇਰੀ ਸਮਝਦਾਰੀ ਆ। ਨਹੀਂ ਯਾਰ, ਗਲਤ ਸਮਝ।
ਤੁਸੀਂ ਬੜੇ ਸਿਆਣੇ ਬਣਦੇ, ਮੈਨੂੰ ਸਾਰਾ ਪਤਾ ਵਾ ਕਿ ਉਹਦੇ ਦਿਮਾਗ ਵਿੱਚ ਕੀ ਗੱਲ ਚੱਲਣ ਡਈ ਤੇ ਕੀ ਕਰਨਾ ਉਹਨੇ। ਤੁਹਾਨੂੰ
ਚੱਲ ਤੇਰੇ ਦਿਮਾਗ 'ਚ ਚੱਲਦੀਆਂ ਰਹਿਣੀਆਂ ਇਹ ਗੱਲਾਂ।
ਹੁਣ ਉਹਨੂੰ ਸੁਣਾਓ ਚੰਗਾ, ਚੁੱਪ ਕਰਕੇ ਜਾਓਗਾ।
ਚਲਿਏ ਜੋਤ ਪੁੱਤ। ਉਹ ਮੇਰਾ ਆ ਜਾ ਜੋਤ ਪੁੱਤ ਫਿਰ।
ਜੋਤ, ਅਸੀਂ ਤੇ ਭੋਲੇ ਆ, ਕਦੀ ਇਹਨਾਂ ਚੱਕਰਾਂ 'ਚ ਪਏ ਹੀ ਨਹੀਂ ਪੁੱਤ। ਹੁਣ ਕੀ ਕਰਨਾ, ਜਦੋਂ ਪੁੱਤ ਚਲ ਗਿਆ ਫਿਰ ਦਰ ਦਰ ਦੀਆਂ ਠੋਕਰਾਂ ਖਾਣੀਆਂ, ਠੋਕਰਾਂ।
ਚੰਗਾ ਕੰਮ ਹੀ ਕਰਾਂਗੇ।
ਮੈਨੂੰ ਇਹ ਆ ਵੀ ਪੈਲੀ ਦਾ ਨਾਂ ਲੈ ਕੇ ਤੇ ਜਿਹੜੇ ਪੈਸੇ ਆ ਉਹ ਇੱਕ ਵਾਰ ਤੇਰੇ ਪਿਓ ਦੇ ਨਾਂ ਹੋ ਜਾਣ ਤੇ ਚੱਲ ਫਿਰ।
ਭਾਵੇਂ ਪੈਲੀ ਲਈਏ Mummy, ਚਾਹੇ ਪੈਲੀ ਲਈਏ, ਆਪਾਂ ਡੈਡੀ ਦੇ ਨਾਂ ਕਰਵਾ ਦੇਣੀ ਆ।
Two one.
ਮਾਸੀ ਕਹਿਣ ਤੇ ਡੇ ਸੀ ਵੀ ਦ- ਆਪਣੇ ਨਾਲ ਉਹ
Two one.
ਹੋਰ ਪੁੱਤ, ਹੋ ਗਏ ਨਾ ਸਾਰੇ ਕੰਮ?
Two one.
ਜੋਤ ਪੁੱਤ, ਹੋ ਗਏ ਸਾਰੇ ਕੰਮ ਫਿਰ?
ਵੀ ਕਰਾ ਦੂੰ।
ਆ ਜਾਓ।
ਕਦਾ ਸਾ?
Two one.
ਸਾਈਨਾਂ ਸੁਨਾ ਦਾ ਕੰਮ ਸਾਰਾ ਮੁੱਕ ਗਿਆ ਵਾ?
ਆਹੋ, ਉਹ ਕਰਾ ਲਏ ਉਹਨਾਂ ਨੇ।
ਤੇ ਕਿੰਨੇ ਕੁ ਦਿਨਾਂ ਤੱਕ ਕਹਿੰਦੇ ਪੈ ਜਾਣਗੇ?
ਉਹ ਕਹਿੰਦੇ ਸੀ ਪੰਦਰਾਂ ਕੁ ਦਿਨਾਂ ਤੱਕ ਮਾਰਿਓ ਚੱਕਰ ਤੁਸੀਂ।
ਤੂੰ ਉੱਥੇ ਬੈਂਕਾਂ 'ਚ ਧੱਕੇ ਖਾਂਦੀ ਚੰਗੀ ਲੱਗਦੀ ਆ? ਜਦੋਂ ਜ਼ਮੀਨ ਲਵਾਂਗੇ, ਡੈਡੀ ਤੇਰੇ ਆਪਣੇ ਅਕਾਊਂਟ 'ਚ ਕਢਾਉਣਗੇ ਤਾਂ ਉਹਨਾਂ ਨੂੰ ਅਗਲਿਆਂ ਨੂੰ ਫੜਾ ਦੇਣਗੇ ਪੈਸੇ।
ਤੂੰ ਪਹਿਲੇ ਉਹਦੇ ਨਾਲ ਗੱਲ ਕਰ ਲਈ, ਮੈਂ ਨਹੀਂ ਇਹ ਕੰਮ ਕਰ ਸਕਦਾ।
ਤੁਸੀਂ ਸਾਰੀ ਉਮਰ ਇਦਾਂ ਹੀ ਕੱਢ ਦਿਓ।
Two one.
ਅੱਗੇ ਕਿਹੜੀ ਤੁਸੀਂ ਕਦੀ ਮੇਰੀ ਗੱਲ ਮੰਨੀ ਆ? ਅੱਗੇ ਵੀ ਮਰਜ਼ੀਆਂ ਆਪਣੀਆਂ ਕਰਦੇ ਸੀ ਤੇ ਹੁਣ ਵੀ ਆਪਣੀਆਂ ਹੀ ਮਰਜ਼ੀਆਂ ਕਰਨੀਆਂ ਵਾ।
ਰਮਨ, ਤੈਨੂੰ ਨਾ ਲਾਲਚ ਨੇ ਮਾਰ ਦੇਣਾ, ਵੇਖ ਲਈ।
ਕਾਹਦਾ ਲਾਲਚ ਵਾ?
ਪੈਸੇ ਦਾ।
ਜੇ ਉਹ ਲੈ ਕਾਹਦਾ ਲਾਲਚ ਵਾ?
Two one.
ਜੇ ਉਹ ਪੈਸੇ ਲੈ ਕੇ ਚਲ ਗਈ ਫੇਰ ਠੰਡ ਪੈ ਜੂ ਤੁਹਾਨੂੰ।
ਵੇਖਾਂ ਹਾਂ ਕਿਤੇ ਕਿੱਦੇ ਹੈਗੇ ਆ। ਮੰਮੀ ਹੁਣਾਂ ਨੂੰ ਖੁਸ਼ੀ ਵਾਲੀ ਕੋਈ ਗੱਲ ਦੱਸ ਦਓ। ਪਿੱਛੇ
ਬਸ ਯਾਰ, ਬਸ।
ਤੇ ਪਿੱਛੋਂ ਬਣਾ ਲਓ ਨਾ ਥੋੜਾ।
ਕੀ ਕਹਿੰਦੇ ਆ? ਜੋਤ, ਤੁਸੀਂ ਇੱਥੇ ਖਲੋ ਜਾਣਾ ਵਾ।
ਕੀ ਕਰਮ ਨਾ, ਮੈਨੂੰ ਤੇ ਤੇਰੀ ਨੀ ਸਮਝ ਲੱਗਦੀ ਰਹਿਣਾ ਤੁਹਾਡੇ ਲਾਗੇ।
ਮੰਮੀ ਹੁਣਾਂ
ਚਪੇੜ ਮਾਰੂ ਤੇਰੇ।
ਚਲੋ ਚਲੋ ਚਲੋ
ਚੱਲ।
ਚਲੋ। ਮੰਮੀ ਹੁਣਾਂ ਨੂੰ ਕੋਈ ਗੱਲ ਕਹਿ ਦੋ ਸਹੀ, ਇਹਨਾਂ ਕੋਲ ਤੇ ਸਾਡੀ ਖੁਸ਼ੀ ਵੀ ਨਹੀਂ ਵੇਖੀ ਜਾਂਦੀ।
Two one.
ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਠੀਕ ਲੱਗਦਾ ਉਦਾਂ ਹੀ ਕਰ ਲਓ। ਉਦਾਂ ਵੀ ਡਿਆ ਸੀ ਨਿੱਕਾ ਨਿੱਕਾ ਜਿਹਾ ਕਹਿਣ, ਮੰਮਾ ਐਤਕੀ ਵਾਰੀ ਤੂੰ ਸਾਰਾ ਕਰ।
ਨਿਕਾ ਨਿਕਾ ਨਿਕਾ। ਆ।
Two one.
ਚਲੋ ਕੋਈ ਗੱਲ ਨਹੀਂ।